ਇੱਕ ਗਰੀਬ ਵਿਅਕਤੀ ਜਿਹੜਾ ਆਪਣਾ ਰੁਜ਼ਗਾਰ ਬੱਕਰੀਆਂ ਪਾਲ ਕੇ ਕਰ ਰਿਹਾ ਸੀ, ਉਹ ਵਿਅਕਤੀ ਜਦੋਂ ਰਾਤ ਦੇ ਸਮੇਂ ਆਪਣੇ ਨੋਹਰੇ ਦੇ ਵਿੱਚੋਂ, ਜਿੱਥੇ ਉਹ ਬੱਕਰੀਆਂ ਬੰਨੀਆਂ ਜਾਂਦੀਆਂ ਨੇ, ਉਸ ਇੱਕ ਥਾਂ ਦੇ ਉੱਪਰੋਂ ਆਪਣੀਆਂ ਬੱ- ਜਿਹੜੀਆਂ ਬੱਕਰੀਆਂ ਸੀ ਉਹਨਾਂ ਨੂੰ ਖਾਣਾ ਪਾਣੀ ਦੇ ਕੇ ਆਪਣੇ ਘਰ ਵਾਪਸ ਗਿਆ। ਉਹਦਾ ਕਹਿਣਾ ਹੈ ਕਿ ਮੈਂ ਉਸ ਜਗ੍ਹਾ ਨੂੰ ਲੋਕ ਲਗਾ ਕੇ ਆਪਣੇ ਘਰ ਚਲਾ ਗਿਆ ਤੇ ਜਦੋਂ ਮੈਂ ਵਾਪਸ ਆਇਆ ਤਾਂ ਮੈਂ ਦੇਖਿਆ ਕਿ ਉਸ ਜਗ੍ਹਾ ਦਾ, ਉਸ ਥਾਂ ਦਾ ਲੋਕ ਟੁੱਟਿਆ ਹੋਇਆ ਸੀ ਤੇ ਇੱਥੋਂ ਸਤਾਰਾਂ ਦੀਆਂ ਸਤਾਰਾਂ ਜਿਹੜੀਆਂ ਬੱਕਰੀਆਂ ਨੇ ਉਹ ਗਾਇਬ ਸੀ। ਉਹਨੇ ਸੀਸੀਟੀਵੀ ਕੈਮਰੇ ਜਦੋਂ ਚੈੱਕ ਕੀਤੇ, ਇਹ ਜਿਹੜੀ ਪੂਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈ ਆ, ਤਾਂ ਉਹਦਾ ਕਹਿਣਾ ਹੈ ਕਿ ਇੱਕ ਵੈਗਨਾਰ ਗੱਡੀ ਆਈ ਜਿਹਦੇ ਵਿੱਚ ਦੋ ਵਿਅਕਤੀ ਸਵਾਰ ਸੀ। ਉਹਨਾਂ ਨੇ ਮੇਰੀਆਂ ਜਿਹੜੀਆਂ ਸਤਾਰਾਂ ਦੀਆਂ ਸਤਾਰਾਂ ਬੱਕਰੀਆਂ ਸੀ ਚੋਰੀ ਕਰਕੇ ਉਸ ਗੱਡੀ ਦੇ ਵਿੱਚ ਲੱਦ ਲਈਆਂ। ਉਹਦੇ ਵਿੱਚ ਕੁਝ ਬੱਕਰੀਆਂ ਸੀ ਤੇ ਕੁਝ ਉਹਨਾਂ ਦੇ ਬੱਚੇ ਸੀ। ਉਸ ਵਿਅਕਤੀ ਦਾ ਕਹਿਣਾ ਉਹ ਪੂਰੇ ਦੇ ਪੂਰੇ ਉਹ ਜਿਹੜੇ ਬੱਕਰੀਆਂ ਤੇ ਉਹਨਾਂ ਦੇ ਬੱਚੇ ਸੀ ਉਹ ਲੈ ਕੇ ਫਰਾਰ ਹੋ ਗਏ। ਤਾਂ ਉਹ ਵਿਅਕਤੀ ਹੁਣ ਪ੍ਰਸ਼ਾਸਨ ਤੋਂ, ਸਰਕਾਰਾਂ ਤੋਂ ਮੰਗ ਕਰ ਰਿਹਾ ਕਿ ਮੈਂ ਗਰੀਬ ਵਿਅਕਤੀ ਹਾਂ, ਮੇਰਾ ਤਾਂ ਰੁਜ਼ਗਾਰ ਹੀ ਇਹਨਾਂ ਬੱਕਰੀਆਂ ਦੇ ਸਿਰ ਤੇ ਸੀ, ਤਾਂ ਅੱਜ ਜਿਹੜੀਆਂ ਇਹ ਮੇਰੀਆਂ ਬੱਕਰੀਆਂ ਨੇ ਉਹ ਚੋਰੀ ਹੋ ਚੁੱਕੀਆਂ ਨੇ। ਜਲਦੀ ਤੋਂ ਜਲਦੀ ਉਹਨਾਂ ਚੋਰਾਂ ਨੂੰ ਫੜਿਆ ਜਾਵੇ, ਕਿਉਂਕਿ ਸੀਸੀਟੀਵੀ ਕੈਮਰੇ ਦੇ ਵਿੱਚ।